2 ਮਹੀਨੇ 4 ਮਹੀਨੇ ਜੀ, 2 ਮਹੀਨੇ 4 ਮਹੀਨੇ ਬਾਜੀ ਵਾਲੇ ਟਾਈਮ।
ਬਾਜ਼ੀਆਂ ਵਾਲੇ ਟਾਈਮ। ਠੀਕ ਹੈ। ਤੇ ਉਹ ਕਿਹੜਾ ਸਾਲ ਸੀਗਾ ਜਦੋਂ ਜੀਤ ਦੁਬਾਈ ਜੀਤ ਦੁਬਾਈ ਹੋਣ ਲੱਗੀ, ਯਾਦ ਆ?
ਬਈ ਸਟਾਰਟਿੰਗ ਤੋਂ ਹੀ ਅਸੀਂ ਬਾਜੀਆਂ 'ਚ ਮਤਲਬ 15 ਛੱਡਦੇ ਸੀ, 7-8 ਵਿੱਚ ਬਾਜੀਆਂ ਜਿੱਤ ਲੈਂਦੇ ਸੀ।
ਸ਼ੁਰੂ ਦੇ ਵਿੱਚ ਉਹ ਪਿੰਡਾਂ ਵਾਲੀਆਂ ਬਾਜ਼ੀਆਂ ਹੋ ਗਈਆਂ, ਜਿਵੇਂ ਇੱਥੇ ਨੇੜੇ ਨੇੜੇ ਜਿੱਤ ਲਈਆਂ ਨਾ।
ਸਟਾਰਟਿੰਗ ਹੀ ਵਧੀਆ ਵਧੀਆ ਹੈ। ਹਾਂਜੀ ਹਾਂਜੀ।
ਤੇ ਜਿਹੜਾ ਨਾਂ ਬਣਨਾ ਉਹ ਤਾਂ ਜਿਹੜੇ ਟੌਪ ਦੇ ਖਿਡਾਰੀ ਆ ਉਹਨਾਂ 'ਚ ਨਾਂ ਬਣਨਾ।
ਗੋਸਲਾਂ ਦੇ ਭਾਗੀ 'ਚ 13 'ਚ ਬਾਜੀ ਬੜੀ ਮਸ਼ਹੂਰ ਹੁੰਦੀ, ਗੋਸਲਾਂ ਦੇ ਭਾਗੀ ਕੇ।
ਗੋਸਲਾਂ ਤੇ ਭਾਗੀ ਕੇ।
ਭਾਗੀ ਉੱਥੇ ਸਾਰਾ ਪੰਜਾਬ ਹੀ ਉੱਪੜਦਾ ਹੁੰਦਾ ਸੀਗਾ ਜੀ।
ਠੀਕ ਹੈ।
ਤੇ ਆਪਣਾ ਕਲੀ ਦਾ ਬੱਚਾ ਸੀਗਾ ਜੀ, ਤੇ ਉੱਥੇ ਮੈਨੂੰ ਲੱਗਦਾ 100 ਪਲੱਸ ਕਬੂਤਰ, ਉਹ 3200 ਮੁੱਢ ਉਦੋਂ ਮੈਨੂੰ ਲੱਗਦਾ ਐਂਟਰੀਆਂ ਬਾਈਆਂ ਚੱਲੀਆਂ ਚੁੱਲੀਆਂ ਹੀ ਸੀਗੀਆਂ ਜੀ, ਹਲੇ 10 ਕੁ 'ਚ ਚੱਲੀਆਂ ਮਤਲਬ ਮੇਰੇ ਹਿਸਾਬ ਨਾਲ ਜੀ।
ਹੂੰ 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 ਹੂੰ
ਤੇ ਆਪਣਾ ਇੱਕ ਘੰਟਾ ਵੱਧ ਉੱਡ ਕੇ ਢਾਂਗੇ ਤੇ ਬੈਠਾ ਵੱਡਾ ਛੋਟਾ ਜਿਹਾ ਕਲੀ ਦਾ।
ਹੂੰ ਹੂੰ
ਫਿਰ ਉਹ ਇਹ ਤੋਂ ਬਾਅਦ ਗੋਸਲਾਂ ਉੱਡਿਆ ਜੀ ਉਹੀ ਬੱਚਾ।
ਠੀਕ ਹੈ,
ਉੱਥੇ ਫਿਰ ਜਿੱਤੀ, ਉੱਥੇ ਵੀ 1 ਘੰਟਾ 18 ਮਿੰਟ ਦੀ ਵਿੱਥ ਪਾ ਗਏ, ਸਾਰਾ ਪੰਜਾਬ ਉੱਥੇ ਸੀ।
ਠੀਕ ਹੈ।
ਫਿਰ ਉੱਥੋਂ ਲਗਨ ਚੱਲਦਾ ਹੀ ਗਿਆ।
ਉੱਥੋਂ ਫਿਰ ਜੀਤ ਦੁਬਾਈ ਜੀਤ ਦੁਬਾਈ ਹੋ ਗਿਆ ਨਾ।
ਹਾਂਜੀ ਹਾਂਜੀ
ਠੀਕ ਹੈ। ਅੱਛਾ, ਇਹ ਜਿਵੇਂ ਹੁਣ ਕਬੂਤਰਾਂ ਦੀ ਆ, 3 ਕੁ ਮਹੀਨੇ ਬਾਈ ਜੀ ਹੁਣੀ ਆਉਂਦੇ ਆ ਇੱਥੇ, ਫਿਰ ਉਦੋਂ ਬਾਅਦ ਜਿਹੜੀ ਸੰਭਾਲ ਕਰਨੀ ਆ ਉਹ ਕਬੂਤਰਾਂ ਦੀ ਸਾਰੀ, ਪਰ ਪਹਿਲਾਂ ਵੀ ਤੂੰ ਹੀ ਕਰਦਾ ਸੀ ਜ਼ਿਆਦਾ ਮਤਲਬ ਹੁਣ ਟੀਮ ਬਣ ਗਈ ਨਾ ਬਾਅਦ ਚ ਟੀਮ ਬਣ ਗਈ ਹੈ ਨਾ।
ਹਾਂਜੀ ਹਾਂਜੀ ਹਾਂਜੀ। ਆਪਣੇ ਆ ਮੁੰਡੇ ਆ ਜੀ ਵਧੀਆ ਵਾ, ਇਹ ਹੋ ਗਏ, ਟੀਮ ਬਣ ਗਈ। ਹਾਂਜੀ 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 ਹਾਂਜੀ
ਪਰ ਸ਼ੁਰੂ ਦੇ ਵਿੱਚ ਜਿਹੜੇ ਉਹ ਕਬੂਤਰ ਆ, ਫਿਰ ਉਹਨਾਂ ਦੀ ਸੰਭਾਲ ਕਰਨੀ, ਸਾਰਾ ਦਾਣਾ ਪਾਣੀ ਤੁਸੀਂ ਕਰਨਾ, ਤੇ ਜਦੋਂ ਫਿਰ ਬਾਜ਼ੀਆਂ ਸ਼ੁਰੂ ਹੋਣੀਆਂ ਉਦੋਂ ਬਾਈ ਜੀ ਹੁਣਾਂ ਨੇ ਆ ਜਾਣਾ।
ਹਾਂਜੀ ਹਾਂਜੀ। ਆ ਜਾਣਾ ਜੀ।
ਉਹਨਾਂ ਨੂੰ ਕਿੰਨਾ ਕੁ ਸ਼ੌਂਕ ਆ?
ਬਹੁਤ ਜ਼ਿਆਦਾ ਜਨੂੰਨ ਆ ਜੀ ਉਹਨਾਂ ਨੂੰ।
ਉੱਥੇ ਦੁਬਈ 'ਚ ਵੀ ਰੱਖਿਆ, ਦੁਬਈ 'ਚ ਵੀ ਕਬੂਤਰ ਰੱਖ ਸਕਦੇ ਆ।
ਹਾਂ ਰੱਖ ਸਕਦੇ, ਪਰ ਵੀਰੇ ਦੇ ਨਹੀਂ ਰੱਖੇ, ਫਿਰ ਉੱਥੇ ਕੰਮ ਕਰਦਾ ਨਹੀਂ ਲੋਟ ਆਉਂਦਾ ਜੀ ਕੰਮ।
ਠੀਕ ਹੈ। ਤੇ ਹੁਣ ਤਾਂ ਬਾਜ਼ੀਆਂ ਦੇ ਵਿੱਚ ਇੰਨਾ ਪੈਸਾ ਆ ਗਿਆ, ਹੁਣ ਦੁਬਈ ਤੋਂ ਜ਼ਿਆਦਾ ਤਾਂ ਇੱਥੇ ਤੁਸੀਂ ਕਮਾ ਲੈਣੇ ਆ।
ਹਾਂਜੀ ਹਾਂਜੀ।
ਹੈ ਫਿਰ ਕੀ ਉੱਥੇ ਜਾੜਦੇ ਉਹਨੂੰ ਕਹੋ ਹੁਣ ਇੱਥੇ ਹੀ ਰਹਿ ਲਓ ਹੁਣ ਭਰਾ, ਹੈ ਹੈਨਾ, ਬਣਾ ਲੈਣਾ ਇਦਾਂ ਜੁਗਾੜ ਜਿਹਾ ਹੁਣ।
ਨਹੀਂ ਨਹੀਂ ਬਸ ਜੀ, ਸਹੀ ਗੱਲ ਹੈ ਜੀ। ਹਾਂਜੀ ਹਾਂਜੀ, ਬਣਾਵਾਂਗੇ ਜੀ ਹੌਲੀ ਹੌਲੀ।
ਹਾਂ, ਇੱਥੇ ਹੋ ਗਿਆ ਇੱਕ ਵਾਰੀ ਹੁਣ ਪਰਿਵਾਰ ਕਦੇ ਇਹਨੂੰ ਪ੍ਰੋਪਰ, ਜਿਵੇਂ ਕਹਿੰਦੇ ਨੇ ਵੀ ਪਹਿਲਾਂ ਤਾਂ ਲੋਕ ਨਹੀਂ ਸੀ, ਮੈਂ ਕਹਿੰਦਾ ਇਹਨੂੰ ਸਹੀ ਤਰੀਕੇ ਨਾਲ ਤੁਸੀਂ ਬਿਜ਼ਨਸ ਬਣਾਓ ਤੇ ਵਧੀਆ ਕਬੂਤਰਬਾਜੀ ਕਰੋ, ਹੋਰ ਨਾਲੇ ਪੈਸਾ ਤੇ ਨਾਲੇ ਫੁੱਲ ਤੇ ਨਾਲੇ ਸ਼ੌਂਕ ਪੂਰਾ, ਫਲੀਆਂ ਤੁਹਾਨੂੰ ਮਿਲਦੀਆਂ ਹਨਾ।
ਹਾਂਜੀ ਹਾਂਜੀ।
ਠੀਕ ਹੈ। ਤੇ ਫਿਰ ਜਿਹੜੀ ਤੁਹਾਡੇ ਕੋਲੇ ਜ਼ਿਆਦਾ ਕਬੂਤਰਾਂ ਦੀ ਨਸਲ ਆ, ਜਿਹੜੀ ਉਹ ਕਬੂਤਰ ਤਿੰਨ ਸੀਗੇ ਉਹ, ਜਾਂ ਉਦੋਂ ਬਾਅਦ ਹੋਰ ਵੀ ਐਡ ਊਡ ਕੀਤੇ ਕਬੂਤਰ?
ਫਿਰ ਤਾਂ ਜੀ ਬਹੁਤ ਆਈ ਗਏ ਕਬੂਤਰ, ਜਾਣੀ ਕਿ ਮੇਨ ਕਬੂਤਰ ਉਹੀ ਆ, ਚੰਗੇ ਬਾਹਲੇ ਚੰਗੇ ਉਹੀ ਉੱਡਦੇ ਆ।
ਹੁਣ ਵੀ ਫੜ ਫੁੜ ਲੈਂਦੇ ਕਿ ਨਹੀਂ?
ਨਹੀਂ ਹੁਣ ਨਹੀਂ, ਉਹ ਬਸ ਟਾਈਮ ਗਿਆ ਜੀ, ਹੁਣ ਚੰਗਾ ਗਿਆ।
ਹੁਣ ਨਹੀਂ, ਸ਼ੁਰੂ ਸ਼ੁਰੂ 'ਚ ਲੋੜ ਆ ਜ਼ਰੂਰ।
ਸ਼ੁਰੂ ਤਾਂ ਆਈ ਆ ਜੀ, ਇੱਧਰੋਂ ਵੀ ਆ ਜੇ, ਇੱਧਰੋਂ ਵੀ ਆ ਜੇ ਜੀ।
ਮੈਂ ਨਾ ਸਾਡੇ ਪਿੰਡੋਂ ਮੁੰਡੇ ਆ ਤੇ ਉਹਨਾਂ ਨਾਲ ਮੇਰੀ ਗੱਲ ਹੋਈ, ਬਾਈ ਸੱਬੀ ਦੇ ਕੁੱਸੇ ਦੇ ਪਿੰਡ ਸੀਗੇ, ਇੰਟਰਵਿਊ ਹੁੰਦੀ ਉੱਥੇ ਆਇਆ ਉਹ ਜਵਾਨ ਹਨਾ। ਤੇ ਜਦੋਂ ਮੈਂ ਪਹਿਲਾਂ 10-12 ਸਾਲ ਪਹਿਲਾਂ ਸ਼ੁਰੂ ਕੀਤੀ ਇੰਟਰਵਿਊ, ਉਦੋਂ ਮੈਨੂੰ ਦਿਖਾਈ, ਕਹਿੰਦਾ ਆਹ ਕਬੂਤਰ ਫਲਾਨੇ ਦਾ, ਫਲਾਨੇ ਦਾ, ਫਲਾਨੇ ਦਾ, ਫਲਾਨੇ ਦਾ।
ਅੱਛਾ ਜੀ।
ਤੇ ਮੈਂ ਕਿਹਾ ਵੀ ਤੁਸੀਂ ਕਬੂਤਰ ਫੜ ਲੈਂਦੇ ਆ, ਆਹ ਨਵੇਂ ਬੰਦੇ ਨੂੰ ਕੋਈ ਦਿੰਦਾ ਨਹੀਂਗਾ, ਪਰ ਆਹ ਹੁਣ ਉਹ ਚੱਕ ਲਏ, ਉਦੋਂ ਬਾਅਦ ਨਹੀਂ ਇਹਦਾ।
ਹਾਂਜੀ ਹਾਂਜੀ। ਚੱਕੇ ਤੋਂ ਬਿਨਾਂ ਬਣਦੇ।
ਹੁਣ ਆਦਾ ਉਹਨਾਂ ਦੀ ਨਸਲੀ ਆ ਨਾ ਡਾਈ ਦੀ ਆ, ਤਾਂ ਅੱਜ ਅਸਮਾਨ ਮੰਨਦੀ ਆ।
ਬਿਲਕੁਲ ਜੀ ਬਿਲਕੁਲ। ਆਏ ਤੋਂ ਬਿਨਾਂ ਜੇ ਕਬੂਤਰ ਪਾਸਿਓਂ ਚੰਗੇ ਬੰਦੇ ਦਾ ਨਹੀਂ ਉਹਨਾਂ ਨਾਲ ਕਬੂਤਰਬਾਜੀ ਨਹੀਂ ਅੱਗੇ ਆਉਂਦੀ।
ਅੱਛਾ, ਤੁਹਾਨੂੰ ਕੀ ਲੱਗਦਾ ਵੀ ਜੇ ਤਕਰੀਬਨ ਤਕਰੀਬਨ ਬੰਦਿਆਂ ਨੇ ਕਬੂਤਰ ਤਾਂ ਫੜੇ ਹੀ ਹੋਣੇ ਆ, ਤੇ ਜੇ ਨਹੀਂ ਫੜੇ ਤਾਂ ਹੋ ਸਕਦਾ ਬੰਦਾ ਝੂਠ ਹੀ ਬੋਲਦਾ ਹੋਵੇ ਨਾ।
ਬਾਈ ਕਹਿ ਦਿੰਦੇ ਆ ਇੰਟਰਵਿਊ 'ਚ, ਨਹੀਂ ਕਹਿੰਦੇ ਮੂਹਰੇ ਵੀ ਮਤਲਬ ਕਹਿਣ ਦਾ ਵੀ ਕਿੱਥੋਂ ਆਇਆ, ਕਿਤੇ ਆਈ ਆਇਆ ਜੀ।
ਹਾਂ, ਅੱਜ ਉਹਨਾਂ ਬਾਈਆਂ ਨੂੰ ਵੀ ਖੁਸ਼ੀ ਹੋਊਗੀ, ਸਾਡਾ ਨਾਂ ਤਾਂ ਲਿਆ ਯਾਰ ਹਨਾ, ਇੰਟਰਵਿਊ ਦੇ ਵਿੱਚ ਨਾਮ ਤਾਂ ਲਿਆ ਵੀ ਸਾਡੇ ਕਬੂਤਰ ਫੜ ਲਏ।
ਹਾਂਜੀ ਹਾਂਜੀ
ਠੀਕ ਆ, ਉਦੋਂ ਜਵਾਕ ਸੀ, ਛੋਟੀ ਉਮਰ ਸੀਗੀ ਹਨਾ।
ਹਾਂਜੀ ਹਾਂਜੀ।
ਤੇ ਅੱਛਾ ਬਾਈ ਮਿੱਕੀ, ਮਿੱਕੀ ਦਾ ਫੜਿਆ ਸੀ ਨਾ ਤੁਸੀਂ ਗਾਮੇ ਬਾਈ ਮਿੱਕੀ, ਮਿੱਕੀ ਦਾ, ਤੇ ਇੱਕ ਕਿਹੜਾ ਸੀਗਾ ਪਿਰਤਬਾਲ ਦਾ।
ਹਾਂ, ਬਾਈ ਵਿੱਕੀ ਦਾ ਕਬੂਤਰ, ਬਾਈ ਬਿਰਤਬਾਲ ਦਾ ਜੀ।
ਅੱਛਾ, ਉਹਨਾਂ ਨਾਲ ਕਿਤੇ ਗੱਲ ਹੋਈ, ਦੱਸਿਆ ਉਹਨਾਂ ਨੂੰ?
ਆਉਂਦੇ ਰਹੇ ਜੀ ਘਰੇ।
ਅੱਛਾ, ਫਿਰ ਬਾਅਦ ਚ ਵਰਤਣ ਲੱਗ ਗਏ।
ਬਾਈ ਪਿਰਤਬਾਲ ਤਾਂ ਬਾਈ ਬਹੁਤ ਵਰਤਦਾ ਰਿਹਾ, ਬਾਈ ਵਿੱਕੀ ਤਾਂ ਨਹੀਂ ਆਇਆ ਕਦੇ, ਬਾਈ ਪਿਰਤਬਾਲ ਤਾਂ ਬਹੁਤ ਵਾਰੀ ਆਇਆ।
ਹਾਂ।
ਉਹਨਾਂ ਨੂੰ ਦੱਸ ਵੀ ਦਿੱਤਾ ਵੀ ਤੁਹਾਡਾ ਕਬੂਤਰ ਸਾਡੇ ਕੋਲ, ਲੈ ਕੇ ਨਹੀਂ ਗਏ।
ਅੱਛਾ, ਤੇ ਬਾਈ ਲੈ ਕੇ ਨਹੀਂ ਗਏ?
ਨਹੀਂ
ਉਦੋਂ ਆਈ ਨਹੀਂ ਕਿ ਵੀ ਇੱਕ ਹੋਰ ਲੈ ਜਾ ਹੁਣ ਤਾਂ ਲੋੜ।
ਨਹੀਂ, ਉਹ ਕਹਿੰਦੇ ਸੀ ਵੀ ਇਹਨਾਂ ਨੂੰ ਜਿਵੇਂ ਤੁਹਾਡੇ ਐਂ ਉੱਡਦੇ ਆ ਸਾਡੇ ਕਬੂਤਰ ਨਾਲ, ਉਹ ਕਬੂਤਰੀਆਂ ਲੈ ਗਏ ਸੀ ਆਪਾਂ ਤੋਂ
ਹੂੰ, ਠੀਕ ਹੈ, ਠੀਕ ਹੈ। ਤੇ ਫਿਰ ਹੁਣ ਪੂਰੀ ਲਿਆ ਜਾ ਉਹਨਾਂ ਨਾਲ ਸਾਰੀ, ਹੈ ਨਾ?
ਪੂਰੀ ਲਿਆ ਜੀ। ਹਾਂਜੀ
ਠੀਕ ਹੈ। ਅੱਛਾ, ਫਿਰ ਜਿਹੜੀਆਂ ਪਿੰਡਾਂ ਵਾਲੀਆਂ ਬਾਜ਼ੀਆਂ ਤੋਂ ਬਾਅਦ ਜਿਹੜੀਆਂ ਕਲੱਬ ਦੀਆਂ ਬਾਜ਼ੀਆਂ ਸ਼ੁਰੂ ਹੋ ਗਈਆਂ, ਹਨਾ, ਇਹਨਾਂ ਸਾਰੀਆਂ ਦੀ ਐਂਟਰੀ ਹੁੰਦੀ ਆ?
ਹਾਂਜੀ, ਸਾਰੀਆਂ ਜੀ ਟੋਟਲ
ਠੀਕ, ਕਿੱਥੋਂ ਤੱਕ ਮਤਲਬ ਚਲੇ ਜਾਂਦੇ ਹੋ ਤੁਸੀਂ ਬਾਜੀ ਛੱਡਣ ਵਾਸਤੇ?
ਸਾਰੇ ਉਧਰ ਆਪਣੇ ਜਿੰਨੀਆਂ ਬਾਜ਼ੀਆਂ ਵੱਡੀਆਂ ਆਉਂਦੀਆਂ ਮੇਨ ਜਾਣੇ ਜਾਂਦੇ ਆ।
ਠੀਕ ਹੈ।
ਹਾਂਜੀ
ਤੇ ਮੈਂ ਚਾਹੂੰਗਾ ਕੁਛ ਕੁ ਬਾਜ਼ੀਆਂ ਦੀਆਂ ਗੱਲਾਂ ਬਾਤਾਂ, ਕਿਹੜੀ ਵੱਡੀ ਬਾਜ਼ੀ ਸੀ ਜਿੱਥੇ ਤੁਹਾਡਾ ਕਬੂਤਰ ਪੂਰਾ ਭਿੜਿਆ, ਮਤਲਬ ਹੈ ਨਾ ਕਬੂਤਰ ਭਿੜਦੇ ਆ, ਮਤਲਬ ਬੰਦੇ ਕਹਿੰਦੇ ਨਾ, ਆਪਾਂ ਕਿਸੇ ਨੂੰ ਇਹ ਨਹੀਂ ਕਹਿੰਦੇ ਵੀ ਜਿੱਤ ਗਿਆ ਹਾਰ ਗਿਆ, ਕਿਉਂਕਿ ਮੈਂ ਤੁਹਾਨੂੰ ਪੁੱਛਣਾ ਅੱਜ ਤੁਹਾਡੀਆਂ ਜੇ ਤੁਸੀਂ 20 ਬਾਜ਼ੀਆਂ ਛੱਡਦੇ ਆ, ਜੇ ਉਹਨਾਂ ਚੋਂ 10 ਵੀ ਜਿੱਤਦੇ ਆ, ਮੈਂ ਤੁਸੀਂ 10 ਦੀਆਂ ਸਟੋਰੀਆਂ ਸੁਣਾਉਣੀਆਂ, ਹਨਾ।
ਹਾਂਜੀ ਹਾਂ ਹਾਂਜੀ ਹਾਂਜੀ ਹਾਂਜੀ। ਅੱਛਾ ਜੀ।
ਹਰ ਬੰਦਾ ਹੁਣ ਆਪਾਂ ਇਹ ਨਹੀਂ ਕਹਿੰਦੇ ਵੀ ਤੁਹਾਡਾ ਜਿੱਤ ਗਿਆ ਦੂਜੇ ਨੂੰ ਅਸੀਂ ਮਾੜਾ ਕਰਦੇ, ਉਹ ਨਹੀਂ, ਹਨਾ। ਪਰ ਮੈਂ ਚਾਹੁੰਦਾ ਕਿ ਕਬੂਤਰਬਾਜ਼ੀ ਤੇ ਫਿਰ ਇਹੀ ਸਟੋਰੀ ਹੁੰਦੀ ਹੈ ਨਾ ਵੀ ਜਦੋਂ ਹੁੰਦਾ ਤੁਹਾਡੇ ਬਾਈ ਜੀ ਹੁਣਾਂ ਦਾ ਸੁਭਾਅ, ਮਤਲਬ ਤੁਹਾਡੇ ਭਰਾਵਾਂ ਦੀ, ਮਤਲਬ ਜਦੋਂ ਬਾਜੀ ਉੱਡਦੀ ਆ ਕੀ ਉਹ 'ਚ ਹੁੰਦਾ ਵੀ ਇੱਕ ਵੰਡਣੀ ਆ ਨਹੀਂ ਵੰਡਣੀ ਜਾਂ ਕੀ ਹੁੰਦਾ, ਉਹ ਕਿਵੇਂ ਰਾਇ ਕਰਦੇ ਹੋ?
ਹਾਂਜੀ ਹਾਂਜੀ। ਇੱਕ ਕਬੂਤਰ ਬਾਹਲਾ ਜਾਣੀ ਕਿ ਮੇਰਾ ਫੇਵਰਟ ਸੀਗਾ, ਰਾਮਗੜ੍ਹ ਭੁੱਲਰ ਬਾਈ ਸੀ, 120 ਕੁ ਕਬੂਤਰ ਸੀ।
ਹੂੰ ਹੂੰ
ਮੁੰਡਾ ਆਪਣਾ ਜੋਧਾ ਹੁੰਦਾ, ਯਾਰ ਦੋਸਤ ਹੀ ਆ, ਚਲੋ ਭਰਾ ਵੀ ਆ। ਚਲ ਉਹਨੂੰ ਮੈਂ ਇੱਥੇ ਥੋੜ੍ਹਾ ਕੰਮ ਸੀ, ਮੈਂ ਉਹਨੂੰ ਦੇ ਕੇ ਤੋਰਤਾ।
ਹੂੰ
ਮੈਂ ਵੀ ਜਾ ਕੇ ਉੱਲਾ ਮਾਰਨੀ ਕਬੂਤਰ ਨੂੰ, ਬਗਲ 'ਤੇ ਬੈਠ ਰੰਗੀ ਹੋਈ ਸੀ ਉਹਦੀ।
ਹੂੰ।
ਤੇ ਉਹ ਗੋਸਲਾਂ ਵਾਲੇ ਦੇ ਪੱਠਾ ਹੀ ਸੀਗਾ ਜੀ, ਗੋਸਲਾਂ ਦਾ ਗਾਂ ਜੀ।
ਬਲਜੀਤ ਵਾਲਿਆਂ ਦਾ।
ਗੋਸਲਾਂ ਦੇ ਉਹ ਆਪਣੇ ਬਾਈ ਪਿਰਤ ਵਾਲੇ ਕਬੂਤਰ ਦਾ
ਅੱਛਾ, ਬਾਈ ਪੈਰਤਾ ਗੋਸਲਾਂ ਵਾਲਾ ਕੀ ਨਾਮ ਆ?
ਗੋਸਲਾਂ ਭਾਗੀ ਕਿ ਉਹਦਾ ਪੱਠਾ ਬਾਹਲਾ ਉੱਡਿਆ ਜੀ ਬੱਚਾ
ਅੱਛਾ, ਓਕੇ, ਪਿੰਡ ਉਹ ਕਬੂਤਰ ਦਾ ਨਾਮ ਪੈ ਗਿਆ ਸੀਗਾ ਗੋਸਲਾ।
ਕਬੂਤਰ ਨਾਲ, ਉਹ ਗੋਸਲਾਂ ਵਾਲਾ ਪੱਕਾ ਹੀ ਨਾਂ ਰੱਖਤਾ ਸੀਗਾ ਜੀ ਉਹਦਾ।
Okay okay.
ਤੇ ਉਹ ਮੈਂ ਇਹਨੂੰ ਕਿਹਾ ਉੱਲਾ ਮਾਰਦੀ, ਇਹਨੇ ਪਾਣੀ ਬਾਹਰ ਜ਼ਿਆਦਾ ਦੇਤਾ ਜੋਧੇ ਨੇ, ਉਹ ਛੱਡਤਾ ਇਹਨੇ ਜੀ ਉੱਲੇ 'ਚ।
ਹੂੰ।
ਤੇ ਉੱਲੇ ਛੱਟਿਆ ਇਹਨੇ ਦੁਬਾਰੇ, ਚਲੋ ਉਹਨੇ 15 ਮਿੰਟ ਦਿੱਤੇ, ਦੁਬਾਰੇ ਲੱਭ ਗਿਆ 5-7 ਮਿੰਟ, ਦੁਬਾਰੇ ਫੇਰ ਇਹਨੇ ਉੱਲੇ ਦਾ ਫੇਰ ਛੱਡਤਾ। ਮੈਂ ਕਿਹਾ ਵੀ ਛੱਡੋ ਨਾ, ਕਬੂਤਰ ਬਾਹਲਾ ਚੰਗਾ, ਕੱਟ ਲਾਂਗੇ, ਘਰੇ ਲਿਆਓ। ਮੈਂ ਕਿਹਾ ਚਾਹੇ ਕਹਿੰਦਾ ਵੀ ਇੱਕ ਟਰਾਈ ਲੈਣੀ, ਅੱਧੀ ਨਾਲ ਕੀ ਦੇ ਕੇ ਛੱਡਤਾ ਜੀ। 120 ਕਬੂਤਰ ਸੀ, ਪਹਿਲਾ ਪਾਣੀ ਕੱਢਤਾ ਅੱਧੀ ਕੁ, ਮੈਂ ਕਿਹਾ ਅੱਧੀ ਕੁ ਨਾਲ ਕੀ ਦੇ ਕੇ ਛੱਡਤਾ ਇਹਨਾਂ ਨੇ।
ਪਹਿਲਾਂ ਪਾਣੀ ਕੱਢਤਾ।
120 ਕਬੂਤਰ ਸੀ ਤੇ 22 ਮਿੰਟ ਦੀ ਵਿੱਥ ਪਾ ਦਿੱਤੀ ਦੂਜੇ ਕੋਲ। ਦੋ ਕਬੂਤਰਾਂ ਨੇ ਸਹੀ, ਦੋ ਕਬੂਤਰਾਂ ਨੇ ਟਾਈਮ ਕੀਤਾ, ਚਲ ਤੀਜਾ ਕੋਈ ਹੋ ਗਈ 19 21, ਇੰਨਾ 22 ਮਿੰਟ ਵੱਧ ਉੱਡਿਆ ਜੀ ਖਾਲੀ ਪਾਣੀ ਤੋਂ।
ਹੂੰ, ਕਈ ਵਾਰ ਮਤਲਬ ਵਾਧਾ ਘਾਟਾ ਹੋ ਜਾਂਦਾ।
ਉਹਦਾ ਹੀ ਪੱਠਾ ਜੀ ਐਤਕੀ ਆਪਣਾ ਕੋਲਡ ਛਾਪੇ ਟਰੈਕਟਰ ਜਿੱਤਿਆ ਜੀ, ਉਹਦਾ ਹੀ ਪੱਠਾ ਐਤਕੀ ਬਰਸਾਲੀ ਉੱਡਿਆ ਵੱਡੀਆਂ ਬਾਜ਼ੀਆਂ ਦੇ।
ਹੂੰ ਹੂੰ। ਓਕੇ।
ਉੱਥੇ ਸੀਗਾ ਜੀ 7200 ਐਂਟਰੀ ਸੀ, 7200 ਐਂਟਰੀ ਸੀਗੀ, ਸਾਰਾ ਪੰਜਾਬ ਹੀ ਸੀ ਉੱਥੇ।
ਅੱਛਾ,
ਉਹ ਮੈਨੂੰ ਲੱਗਦਾ ਜੀ ਉੱਥੇ ਵੀ 1.5-2 ਘੰਟੇ ਦੀ ਵਿੱਥ ਪਾ ਗਿਆ ਉਹ ਉਸ ਕਬੂਤਰ ਦਾ ਬੱਚਾ ਰਾਮਗੜ੍ਹ ਵਾਲਾ ਜੀ।
ਉਸ ਕਬੂਤਰ ਦਾ ਬੱਚਾ ਬਾਅਦ ਚ ਉਹ ਆਪ ਬਾਜ਼ੀਆਂ ਛੱਡੇ ਕਿ ਨਹੀਂ ਛੱਡੇ ਫਿਰ?
ਨਹੀਂ, ਉਹ ਆ ਬਾਅਦ ਚੋਂ ਨਹੀਂ ਛੱਡਿਆ ਜੀ, ਉਹ ਬਸ ਇੱਕ ਹੀ ਛੱਡਿਆ।
ਇੱਕ ਹੀ ਬਾਜੀ ਛੱਡਿਆ।
ਮੈਂ ਤਾਂ ਉਦੋਂ ਵੀ ਕਹਤਾ ਜਦੋਂ ਉੱਲੇ 'ਚ ਡਿੱਗ ਪਿਆ ਸੀਗਾ ਵੀ ਇਹਨੂੰ ਮੋੜ ਲਿਓ ਘਰੇ।
ਹਾਂ, ਫਿਰ ਉਹਦੀ ਨਸਲ ਗਾ ਮਤਲਬ ਉਦੋਂ ਜ਼ਿਆਦਾ ਉੱਡੀ ਹੈ।
ਉਹਦੀ ਨਸਲ ਬਹੁਤ ਉੱਡੀ ਐਤਕੀ ਬਰਸਾਲਾ ਉੱਡਿਆ ਜੀ, ਤੇ ਉੱਥੇ ਵੀ 150-200 ਕਬੂਤਰ ਸੀ, 7200 5200 ਮੁੱਢ ਨੂੰ ਸੀ ਨਾ, 5200 ਮੁੱਢ ਨੂੰ।
ਹੂੰ ਹੂੰ ਹੂੰ
ਤੇ ਉੱਥੇ ਦੋ ਕਬੂਤਰਾਂ ਨੇ ਟਾਈਮ ਕੀਤਾ ਤੇ ਗੁਲਜ਼ਾਰ ਬਾਈ ਵਾਲਾ ਤੇ ਆਪਣਾ ਜੀ।
ਠੀਕ ਹੈ।
ਹਾਂਜੀ।
ਸੋ ਤੁਹਾਡੀ ਸਾਂਝੀ ਕਰ ਲਈ?
ਨਹੀਂ, ਮੈਚ ਚੱਲਿਆ ਜੀ।
ਯਾਰ ਆਹ ਸਵਾਲ ਹੁੰਦਾ, ਗੁਲਜ਼ਾਰ ਨੇ ਵੀ ਇਹੀ ਗੱਲ ਕਹੀ ਸੀ ਯਾਰ, ਆਪਾਂ ਆਉਂਦੀ ਇਹੀ ਇੱਕ ਦੂਜੇ ਨਾਲ ਪੂਰਾ ਵਰਤਦੇ ਆ ਹਨਾ, ਦੁੱਖ ਦੇ ਸੁੱਖ ਦੇ ਆਉਂਦੇ ਆ, ਪਰ ਜਦੋਂ ਅਸੀਂ ਮੈਦਾਨ ਚ ਆ ਜਾਂਦੇ ਆ ਫਿਰ ਅਸੀਂ ਪੂਰੇ ਪਿੱਟਦੇ ਹਾਂ।
ਹਾਂ, ਹਾਂਜੀ ਹਾਂਜੀ ਹਾਂ ਹਾਂਜੀ। ਉੱਥੇ ਚੱਲਿਆ ਜੀ, 6 ਵਜੇ ਇਕੱਲੇ ਨੂੰ ਇਕੱਲਾ ਰਹਿ ਗਿਆ ਸੀ, ਘੰਟਾ ਪੂਰਾ ਮੈਚ ਚੱਲਿਆ ਜੀ, ਬਹੁਤ ਭੰਗੜਾ ਪਿਆ ਜੀ ਉੱਥੇ।
ਅੱਛਾ ਅੱਛਾ, ਸਵਾਦ ਆਇਆ ਪੂਰਾ ਹਨਾ।
ਪੂਰਾ ਜੀ, ਆਨੰਦ ਆਇਆ ਜੀ।
ਹਾਂ, ਤੇ ਫਿਰ ਵਿਨ ਕੌਣ ਕਰ ਗਿਆ ਸੀਗਾ?
ਬਿਨ ਦੋਹੀਂ ਕਰਕੇ ਕਬੂਤਰ ਜੀ, ਦੋਵੇਂ ਜਿੱਤ ਗਿਆ ਜੀ।
ਅੱਛਾ, ਦੋਨੇ ਹੀ ਜਿੱਤ ਗਏ ਸੀਗੇ। ਤੇ ਨਾਮ ਤੇ ਫਿਰ ਉੱਡੀ ਸੀਗੀ?
ਨਾਮ ਫਰਿੱਜ ਸੀਗੀ ਬਾਜੀ, ਵੱਡੀ ਸੀਗੀ।
ਓਕੇ ਓਕੇ, ਫਿਰ ਉਹ ਨਾਮ ਕਿਹਨੇ ਫਿਰ ਜਿੱਤੀ?
ਹਾਂਜੀ ਹਾਂਜੀ। ਉਹ ਫਰਿੱਜ ਆਪਾਂ ਨੂੰ ਦੇਤੀ ਸੀ ਤੇ ਮੈਨੂੰ ਦੋ ਫਰਿੱਜਾਂ ਸੀਗੀਆਂ, ਇੱਕ ਸੀ ਆਪਾਂ ਨੂੰ ਦੇਤੀ ਫਰਿੱਜ ਤੇ ਬਾਈ ਨੂੰ ਕੱਪ ਦੇ ਦਿੱਤਾ।
ਇਹਨੂੰ ਕੱਪ ਦੇ ਤਾ ਸੀ ਹਨਾ।
ਹਾਂਜੀ ਹਾਂਜੀ।
ਠੀਕ ਹੈ। ਮਹੰਤ ਦਾ ਤੇ ਜਾਂ ਜੀਤ ਬਾਈ ਦਾ ਉਸਤਾਦ ਕੌਣ ਆ?
ਉਸਤਾਦ ਜੀ ਬਸ ਭਰਾਵਾਂ ਤੋਂ ਕੋਈ ਨਹੀਂ ਹੈਗਾ ਜੀ।
ਅੱਛਾ, ਤੁਸੀਂ ਆਪਸ ਵਿੱਚ ਹੀ ਉਸਤਾਦ ਆ?
ਨਹੀਂ ਨਹੀਂ, ਮਤਲਬ ਕਹਿੰਦਾ ਜੀ, ਮਤਲਬ ਐਂ ਆ ਵੀ ਜਦੋਂ ਕਬੂਤਰ ਥੋੜ੍ਹੇ ਜਿਹੇ ਸਾਡੇ ਉੱਡਣ ਲੱਗ ਗਏ, ਫਿਰ ਹਰੇਕ ਬੰਦਾ ਹੀ ਦੱਸ ਦਿੰਦਾ।
ਹੂੰ। ਅੱਛਾ, ਤੁਹਾਡਾ ਵੀ ਉਸਤਾਦ ਕੋਈ ਨਹੀਂਗਾ?
ਜਦੋਂ ਕੋਈ ਨਹੀਂ ਗਾ ਜੀ, ਕੋਈ
ਗੁਲਜ਼ਾਰ ਦਾ ਵੀ ਕੋਈ ਉਸਤਾਦ ਨਹੀਂਗਾ ਹਨਾ? ਹੂੰ। ਅੱਛਾ, ਕੋਈ ਉਸਤਾਦ ਨਹੀਂ ਬਣਾਇਆ ਹਨਾ।
ਕੋਈ ਉਸਤਾਦ ਨਹੀਂ।
ਤੇ ਫਿਰ ਜਿਹੜੇ ਕਬੂਤਰ ਡਰਾਉਣੇ ਕਿ ਸਾਹਮਣੇ ਆਪ ਹੀ ਸਿੱਖਿਆ ਕਿਵੇਂ?
ਆਪ ਹੀ ਹੌਲੀ ਹੌਲੀ ਸਿੱਖੇ ਜਦੋਂ ਮਤਲਬ ਜੀ ਥੋੜ੍ਹੇ ਥੋੜ੍ਹੇ ਜਿਹੇ ਤੁਹਾਡੇ ਜੀ ਪੈਰ ਧਰਨ ਲੱਗ ਗਏ ਕਬੂਤਰਬਾਜੀ ਤੇ, ਮਤਲਬ ਕਹਿਣ ਦਾ ਜੀ ਵੀ ਮਤਲਬ ਥੋੜ੍ਹੇ ਜਿਹੇ ਆਪਾਂ ਦਿਸਣ ਲੱਗ ਗਏ ਆਪਾਂ ਲੋਕਾਂ ਨੂੰ, ਉਹ ਫਿਰ ਜਦੋਂ ਆਪਾਂ ਬੰਦਾ ਕਈ ਜਿਹੜੀ ਗੱਲ ਨਹੀਂ ਪਤਾ ਹੁੰਦਾ ਅਗਲਾ ਉਹ ਵੀ ਦੱਸ ਦਿੰਦਾ ਜੀ।
ਹੂੰ। ਓ ਸੋ ਸ਼ੁਰੂ ਵਾਲੀ ਜਿਹੜੀ ਸੀਗੀ ਨਾ।
ਹਾਂਜੀ ਹਾਂਜੀ
ਠੀਕ ਹੈ। ਅੱਛਾ, ਫਿਰ ਬਾਰੀਆਂ ਚੱਲ ਪਈਆਂ, ਜਦੋਂ ਬਾਰੀਆਂ ਜਿੱਤਣ ਲੱਗ ਜਾਂਦੇ ਫਿਰ ਤਾਂ ਮਤਲਬ ਸਾਰੇ ਤੁਹਾਡੇ ਦੋਸਤ ਵੀ ਬਣ ਜਾਂਦੇ, ਦੂਜਾ ਵੀ ਬਣ ਜਾਂਦਾ ਨਾ।
ਹਾਂਜੀ ਹਾਂਜੀ।
ਉਸਤਾਦ ਕੋਈ ਨਹੀਂ। ਇੱਦਾਂ ਹੀ ਜਿਵੇਂ ਤੁਸੀਂ ਕਹਿੰਦੇ ਉਹ ਬਾਜੀ ਵੱਡੀ ਸੀਗੀ, ਹੋਰ ਕਿਹੜੀਆਂ ਵੱਡੀਆਂ ਬਾਜੀਆਂ ਦੇ ਵਿੱਚ ਤੁਸੀਂ ਮਤਲਬ ਵਧੀਆ ਪ੍ਰਦਰਸ਼ਨ ਕੀਤਾ ਜਿਹੜੀਆਂ ਮਤਲਬ ਆ, ਕਿਉਂਕਿ ਹੁਣ 7 'ਚ ਕਬੂਤਰ ਰੱਖੇ, ਕਿੰਨੇ 7 'ਚ 6 'ਚ ਰੱਖੇ ਸੀ ਹਨਾ।
6 'ਚ 6 'ਚ। ਹਾਂਜੀ ਹਾਂਜੀ
ਸੋ ਬਾਜੀਆਂ ਦੇ ਜਿਹੜੇ ਜ਼ਿਆਦਾ ਨਾਮ ਹੋਏ ਆ ਉਹ ਤਾਂ ਤਕਰੀਬਨ 16 17 ਵਾਲਾ ਜਿਹੜਾ ਸਾਲ ਆ, ਇੱਥੇ ਕਿ ਜ਼ਿਆਦਾ ਵੱਡੇ ਨਾਮ ਹੋਏ ਆ।
ਹਾਂਜੀ ਹਾਂਜੀ ਹਾਂ ਹਾਂਜੀ ਹਾਂਜੀ ਹਾਂਜੀ
ਪਹਿਲਾਂ ਤਾਂ ਕੱਪ ਦੇ ਬਾਜੀਆਂ ਉੱਡਦੀਆਂ ਤੇ ਜਿਹੜੀ ਐਂਟਰੀ ਹੁੰਦੀ ਸੀ ਨਾ, ਤੇ ਹੁਣ ਤੁਸੀਂ ਕਲੱਬਾਂ ਦੀਆਂ ਬਾਜ਼ੀਆਂ ਛੱਡਦੇ ਆ, ਵੱਡੇ ਨਾਮ ਵਾਲੀ ਬਾਜੀ ਜਿਹੜਾ ਕੋਈ ਮੋਟਰਸਾਈਕਲ ਜਾਂ ਜੀਪ ਜਾਂ ਟਰੈਕਟਰ ਕੋਈ ਇਦਾਂ ਦੀ ਬਾਜੀ ਛੱਡੀ, ਉਹ ਕਿੱਥੇ ਸੀ?
ਹਾਂਜੀ ਹਾਂਜੀ।
ਤੇ
ਟਰੈਕਟਰ ਕਈ ਆਪਣੇ ਨੇ ਪਿਛਲੇ ਉਹੀ ਟਰੈਕਟਰ ਹੀ ਕੋਲ ਸਾਪੇ ਜਿਹੜਾ ਟਰੈਕਟਰ ਜਿੱਤਿਆ 21 ਤਰੀਕ ਨੂੰ, 21 ਤਰੀਕ ਦੀ ਪਿਛਲੇ ਸਾਲ ਬਾਜੀ, 21 ਤਰੀਕ ਦੀ ਹੈ ਨਾ, ਪਿਛਲੇ ਸਾਲ ਹੀ ਸੀਗੀ ਬਾਜੀ, ਉਹ ਬਾਜੀ ਕੈਂਸਲ ਹੋ ਗਈ।
ਹੂੰ ਹੂੰ ਓਕੇ।
ਅਸੀਂ ਕਿਹਾ ਵੀ ਕਬੂਤਰ ਬਾਹਲਾ ਚੰਗਾ ਉੱਡਦਾ ਵੀ ਬਾਜੀ ਛੱਡਣੀ ਆ, ਛੱਡਣਾ ਟਰੈਕਟਰ ਤੇ ਹੀ ਆ।
ਹੂੰ
ਹਰਿਆਣੇ ਫੇਸਬੁੱਕ ਤੇ ਬਾਈ ਹੋਈ ਸੀਗੀ, ਹਰਿਆਣੇ ਸੀ 11,000 ਐਂਟਰੀ ਨੂੰ,
ਹੂੰ
ਤੇ ਉੱਥੇ ਕਬੂਤਰ ਉਹੀ ਜਿਹੜਾ ਕੋਲੇ ਸਾਪੇ ਇੱਕ ਬਾਜੀ ਕੈਂਸਲ ਹੋ ਗਈ ਉੱਥੇ, ਉਹ ਇੱਕ ਹਰਿਆਣੇ ਕਬੂਤਰ ਭੇਜਤਾ ਵੀ ਇਹਨਾਂ ਕੋਲ ਦੋ ਭੇਜਤੇ, ਇੱਕ ਚਲੋ ਚਲੀ ਗਈ।
ਹੂੰ
ਤੇ 4 3:45 ਵਜੇ ਇਕੱਲਾ ਰਹਿ ਗਏ ਤੇ 6 ਵਜੇ ਢਾਂਗੇ ਤੇ ਬੈਠਾ ਸੀ ਟਰੈਕਟਰ ਜਿੱਤ ਕੇ।
ਉੱਥੋਂ ਲੈ ਕੇ ਆਏ, ਕਿਹੜਾ ਟਰੈਕਟਰ ਸੀਗਾ?
ਫੋਰਡ ਸੀਗਾ ਜੀ।
ਅੱਛਾ, ਹਰਿਆਣੇ ਵਾਲੇ ਫੋਰਡ ਹੀ ਛੱਡਦੇ ਆ।
ਹਰਿਆਣੇ ਵਾਲਾ ਵੀ। ਹਾਂਜੀ ਹਾਂਜੀ।
11,000 ਮੁੱਢ ਤੇ ਨਾਮ ਕਿੰਨਾ ਆ ਗਿਆ? ਕੱਲੇ ਕੱਲੇ ਜਿੱਤੇ ਸੀ?
ਨਹੀਂ, ਉੱਥੇ ਕਬੂਤਰ ਆਪਣੇ ਚੀਨੇ ਬਾਈ ਦਾ ਰਹਿ ਗਿਆ ਸੀ ਤੇ ਦੋ ਇੱਕ ਕਬੂਤਰ ਆਪਣੇ ਚੇਲੇ ਦਾ ਸੋਈਆਂ ਤੋਂ ਉਹਦਾ ਰਹਿ ਗਿਆ ਸੀ।
ਹਾਂ। ਅੱਛਾ,
ਹਾਂਜੀ, ਤਿੰਨ ਕਬੂਤਰ ਆਪਣੇ ਹੀ ਰਹਿ ਗਏ ਸੀਗੇ।
ਆਪ ਚੇਲੇ ਬਣੇ ਨਹੀਂ, ਗਾਂਹ ਚੇਲੇ ਬਣਾਉਣ ਲੱਗੇ ਹੈ।
ਹਾਂਜੀ ਹਾਂਜੀ।
ਠੀਕ ਹੈ।
ਹਾਂਜੀ।
ਤੇ ਉੱਥੋਂ ਫਿਰ ਟਰੈਕਟਰ ਜਿੱਤਿਆ।
ਹਾਂਜੀ।
ਤੇ ਇਸ ਤੋਂ ਬਿਨਾਂ ਪੰਜਾਬ ਦੇ ਵਿੱਚ ਕਿਹੜੀ ਕੋਈ ਵੱਡੀ ਬਾਜੀ ਦੇ ਵਿੱਚ ਜਿੱਤ ਹਾਸਲ ਕੀਤੀ? ਤੇ ਜਿੱਤ ਕੱਪ ਤੋਂ ਮੈਨੂੰ ਦਿਸ ਹੀ ਰਿਹਾ ਜਿੱਤਾਂ ਬਹੁਤ ਹੋਈਆਂ ਨਾ, ਐਂ ਕੋਈ ਵੱਡੀ ਬਾਜੀ ਜਾਂ ਜਿਹਦੇ ਤੇ ਤੁਸੀਂ ਗੱਲ ਕਰਨੀ ਚਾਹੁੰਦੇ ਹੋ?
ਹਾਂਜੀ ਹਾਂਜੀ। ਵੱਡੀ ਬਾਜੀ ਆਪਣੀ ਸੋਹੀਆਂ ਹੋਈ ਸੀਗੀ ਆਪਣੀ, ਹੁਣ ਉਹ ਬਾਜੀ ਸਾਡੀ ਹੋਈ ਸੀ, ਅਸੀਂ ਰਖਾਈ ਸੀਗੀ ਮੋਟਰਾਂ ਵਾਲੀ ਬਾਜੀ।
ਓਕੇ। ਹੂੰ
ਕਬੂਤਰ ਉੱਡਦੇ ਆਪਣਾ ਹਰੀਆਂ ਬਗਲਾਂ ਦਾ, ਕਾਲੀ ਡੌਰੀ ਦਾ, ਘਰੇ ਬਾਹਲਾ ਭੈੜਾ।
ਹੂੰ
ਬਾਈ ਜਾਣੀ ਕਿ ਸਾਰਾ ਪੰਜਾਬ ਹੀ ਉੱਪੜਿਆ ਸੀ, ਗਰਮੀ ਬਾਹਲੀ ਅੱਤ ਦੀ ਸੀ ਐਤਕੀ।
ਹੂੰ।
ਸੋਨੀ ਵੀਰਾ ਕਾਪੀ ਤੇ ਸੀ, ਬਰਮਪੁਰ ਵਾਲਾ ਸੋਨੀ।
ਸਰਪੰਚ ਬਰਮਪੁਰ ਵਾਲਾ, ਵਧੀਆ ਬੰਦਾ। ਹੂੰ।
ਹਾਂਜੀ ਹਾਂਜੀ। ਤੇ ਕਿਉਂਕਿ ਉਹ ਨਹੀਂ ਸਾਰਾ।